ਇਹ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕ੍ਰਾਸ ਬਾਰਡਰ ਇੱਕ ਡਰੱਗ ਨਾਲ ਕਾਰਟਲ ਜਿਹੜਾ ਬਸਟ ਕੀਤਾ ਗਿਆ। 8 ਕਿਲੋ ਹੀਰੋਇਨ, ਇੱਕ 30 ਬੋਰ ਦਾ ਪਿਸਟਲ ਨਾਲ ਲਾਈਵ ਰਾਉਂਡਸ ਨੇ ਤੇ ਇੱਕ ਹੁੰਡਾਈ ਕਰੇਟਾ ਕਾਰ ਫੜੀ ਗਈ ਹੈ। ਇਹਦੇ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ, ਇਹ ਹਰਸ਼ਾ ਛੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਔਰ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਕਿ ਅਜਨਾਲਾ ਸੈਕਟਰ ਇਹ ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ, ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ, ਉਹਨਾਂ ਨਾਲ ਇਹਦੇ ਲਿੰਕ ਸੀਗੇ। ਉਸ ਤੋਂ ਇਲਾਵਾ ਇੱਕ ਪ੍ਰਦੀਪ ਇਹਦੇ ਬੰਦਾ, ਉਹ ਮੇਨ ਇਹਦੇ ਜਿਹੜੇ ਲਿੰਕ ਕਰਾਉਣ ਵਾਲਾ ਬੰਦਾ ਉਹੀ ਹੈ। ਔਰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ, ਔਰ ਜਿਹੜੀ ਪ੍ਰਦੀਪ ਕੋਲ ਹੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ। ਸੋ ਪ੍ਰਦੀਪ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਹੈ ਉਹਨੂੰ। ਔਰ ਮੈਂ ਇਸ ਸਟੇਜ ਤੇ ਜ਼ਿਆਦਾ ਡਿਟੇਲ 'ਚ ਨਹੀਂ ਜਾ ਸਕਦਾ, ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ, ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼, ਉਹ ਇਹ ਜ਼ਰੂਰ ਹੈ। ਔਰ ਇਹਦੇ ਮਤਲਬ ਫੜੇ ਜਾਣ ਨਾਲ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ। ਸੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਆਪਾਂ ਲੈ ਕੇ ਜਾਵਾਂਗੇ, ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ, ਪ੍ਰਾਪਰਟੀ ਦਾ ਐਂਗਲ ਹੈ, ਗੱਡੀ ਕਿੱਥੋਂ ਆਈ, ਜਿਹੜਾ ਈਵਨ ਆਰਮਜ਼ ਐਕਟ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ, ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ 'ਚ ਕਿਵੇਂ ਬਣਿਆ। ਪਹਿਲਾਂ ਇਹਦੇ ਤੇ ਮੁਕੱਦਮਾ ਕੋਈ ਨਹੀਂ ਹੈ, ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ। ਜਿਸ ਤਰ੍ਹਾਂ ਐਡੀ ਵੱਡੀ ਖੇਪ ਲੈ ਕੇ ਡਿਸਟ੍ਰੀਬਿਊਟ ਕਰ ਰਿਹਾ, ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜਿਹੜੀਆਂ ਕਨਸਾਈਨਮੈਂਟਸ ਇੱਧਰ ਉੱਧਰ ਕੀਤੀਆਂ, ਉਹਦੇ 'ਚ ਇਹਨਾਂ ਨੇ ਜਨਰੇਟ ਕੀਤੀ।
ਸਰ, ਦੱਸ ਰਹੇ ਤੁਸੀਂ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਕੰਮ ਕਰਦਾ ਪਿਆ, ਜਾਇਦਾਦਾਂ ਵੀ ਬਣਾਈਆਂ ਨੇ ਬਹੁਤ, ਤਾਂ ਕਿਸ ਤਰ੍ਹਾਂ ਨਜ਼ਰ ਤੋਂ ਬਚਿਆ ਕਿਸ ਤਰ੍ਹਾਂ ਰਿਹਾ ਇੰਨੀ ਦੇਰ ਪੁਲਿਸ ਦੀ ਨਜ਼ਰ ਤੋਂ, ਇੰਨਾ ਵੱਡੀ ਖੇਪਾਂ ਦੇ ਵਿੱਚ ਫੜਿਆ ਜਾਵੇ?
ਦੇਖੋ, ਮੈਨੂੰ ਹੁਣ ਇਹ ਬਾਰੇ ਤਾਂ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ, ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ, ਔਰ ਕੋਈ ਪੁਰਾਣਾ ਪ੍ਰੀਵੀਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ, ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ, ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ। ਬਟ ਸਟਿਲ ਮੈਂ ਸਮਝਦਾ ਇਹਦੇ 'ਚ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ SHO inspector Ranjit Singh, ACP Kamaljit, ਸਾਡੇ ਨਵਜੋਤ ADCP investigation ਔਰ DCP Ravinderpal ਜੀ ਦੀ ਸੁਪਰਵਿਜ਼ਨ 'ਚ ਕੰਮ ਹੋਇਆ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਅਸੀਂ ਹੋਰ ਵੀ ਇਸ ਬਾਰੇ ਸਾਂਝੇ ਕਰਾਂਗੇ, ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ, ਦੂਜਾ ਬੰਦਾ ਅਲਰਟ ਹੋ ਜਾਂਦਾ। ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕਨਸਾਈਨਮੈਂਟ ਉਸ ਟਾਈਮ ਸੀਗੀ।
ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਨੈਚੁਰਲੀ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਿਸਟ ਬਣਾਈ ਹੋਊਗੀ ਤੁਸੀਂ ਆਪਣੀ ਫੀਲਡ ਦੇ ਵਿੱਚ, ਤੁਹਾਡੇ ਜਿੱਦਾਂ ਹਿਊਮਨ ਇੰਟੈਲੀਜੈਂਸ ਗੈਦਰਿੰਗ ਕੀਤੀ, ਕਿੰਨੇ ਕੁ ਪਰਸੈਂਟ ਲੱਗਦਾ ਤੁਹਾਨੂੰ ਕਿ ਕੰਮ ਹੋ ਗਿਆ ਜਾਂ ਕਿੰਨੇ ਕੁ ਪਰਸੈਂਟ ਪਏ ਨੇ ਜੀ ਇਹਨਾਂ ਦੇ ਉੱਤੇ? ਜਿਸ ਤਰ੍ਹਾਂ ਘਰ ਤੋਂ ਘਰ ਵੀ ਕਈਆਂ ਦੇ ਤੋੜੇ ਨੇ ਔਰ ਉਸਦੇ ਮੁਤਾਬਕ ਤੁਸੀਂ ਅੱਗੇ ਵਧਦੇ ਹੋ, ਜਿਹਦੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇ ਔਰ ਹੈਵੀ ਰਿਕਵਰੀਜ਼ ਹੋ ਰਹੀਆਂ ਨੇ ਅੰਮ੍ਰਿਤਸਰ ਪੁਲਿਸ ਵੱਲੋਂ। ਅੱਛਾ ਜੀ, ਇਹਨਾਂ ਨੂੰ ਜਾ ਕੇ ਰਿਕਵਰੀ ਕੀਤੀ ਆ, ਕਿੰਨੀ ਕੁ ਲਿਸਟ ਤੁਹਾਡੇ ਹਿਸਾਬ ਨਾਲ ਅੱਗੇ ਵਧੀ ਹੈ?
ਦੇਖੋ, ਲਿਸਟ ਤਾਂ ਗੱਲ ਇਦਾਂ ਹੈ ਕਿ ਲਿਸਟ ਇੱਕ ਸਾਡਾ ਪੈਰਾਮੀਟਰ ਤੋਂ ਸ਼ੁਰੂ ਕਰਨ ਵਾਸਤੇ ਇੱਕ ਸਟਾਰਟਿੰਗ ਪੁਆਇੰਟ ਹੁੰਦਾ। ਸੋ ਜਿਉਂ-ਜਿਉਂ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਚੀਜ਼ 'ਚ ਵੀ ਜਾਂਦੇ, ਉੱਥੇ ਹੋਰ ਨਾਮ ਉੱਭਰ ਕੇ ਆ ਜਾਂਦੇ ਸਾਹਮਣੇ। ਇਹ ਆਨਗੋਇੰਗ ਪ੍ਰੋਸੈਸ ਹੈ। ਤੁਹਾਨੂੰ ਜਿਵੇਂ ਪਤਾ ਹੈ ਕਿ ਉਧਰੋਂ ਕ੍ਰਾਸ ਬਾਰਡਰ ਇਹ ਸਾਰਾ ਕੰਮ ਚੱਲ ਰਿਹਾ ਔਰ ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ ਟੋਟਲ। ਪੁਸ਼ਿੰਗ ਜਿਹੜੀ ਉੱਥੋਂ ਹੋ ਰਹੀ ਹੈ ਪਿੱਛੇ, ਜਿਵੇਂ ਤੁਹਾਨੂੰ ਪਤਾ ਆਪਾਂ ਉਹ ਫੜਿਆ ਸੀਗਾ ਲੜਕਾ ਜੁਵੀਨਾਈਲ, ਫਿਰੋਜ਼ਪੁਰ ਸੈਕਟਰ ਤੋਂ ਬੇੜੀਆਂ ਰਾਹੀਂ ਕੰਮ ਕਰ ਰਿਹਾ ਸੀ। ਨੋਵਲ ਤਰੀਕੇ ਨਾਲ ਬੰਦੇ ਕਰ ਰਹੇ ਆ। ਔਰ ਇਹ ਵੀ ਆਪਾਂ ਨੂੰ ਪਤਾ ਕਿ ਲੌਂਗੀਟਿਊਡ ਲੈਟੀਟਿਊਡ ਦੇ ਉੱਤੇ ਡਰੋਨ ਨੂੰ ਪੂਰਾ ਡਾਇਰੈਕਸ਼ਨ ਦੇ ਕੇ ਉੱਥੇ ਉਤਾਰਿਆ ਜਾਂਦਾ ਜਿੱਥੇ ਉਹ ਚਾਹੁੰਦੇ ਆ। ਸੋ ਕਾਫੀ ਇਹਦੇ 'ਚ ਚੈਲੰਜ ਰਹਿੰਦਾ ਹੈ ਜਿਹੜੀ ਸਾਡੀ ਫੋਰਸਸ ਬਾਰਡਰ ਤੇ ਲੱਗੀਆਂ, ਪਲੱਸ ਅੱਗੇ ਲੱਗੀਆਂ।
ਕੱਲ ਸਰ ਜਿਹੜਾ ਇੱਕ ਕੱਲ
ਬਟ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਮਿਸ਼ਨਰੇਟ ਦੇ ਵਿੱਚ ਆਲਰੇਡੀ 45 kg ਦਾ 2025 ਚ ਹੀ ਆਪਾਂ ਰਿਕਵਰ ਕਰ ਚੁੱਕੇ ਹਾਂ ਕਿਲੋ ਹੀਰੋਇਨ।
ਪਾਕਿਸਤਾਨ ਦੇ ਵਿੱਚ ਕਿਸ ਤਰ੍ਹਾਂ ਲਿੰਕ ਦੇ ਵਿੱਚ ਆਇਆ ਉਹਦੇ ਨਾਲ ਤੇ ਇਹਦਾ ਇਸੇ ਗਰੁੱਪ ਹੋਰ ਕਿੱਡਾ ਕੁ ਵੱਡਾ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੇ ਚ ਮੇਨ ਕਿੰਗ ਪਿਨ ਜਿਹੜਾ ਪ੍ਰਦੀਪ ਸਾਹਮਣੇ ਆਏਗਾ, ਆਇਆ ਇਹਦੇ ਚ, ਤੇ ਜਦੋਂ ਫੜਿਆ ਜਾਏਗਾ ਉਹ ਤੋਂ ਕਾਫੀ ਖੁਲਾਸੇ ਹੋਣ ਦੀ ਮੈਨੂੰ ਉਮੀਦ ਹੈ, ਕਿਉਂਕਿ ਉਹ ਬਹੁਤ ਵੈਲ ਇੰਟਰੈਂਚਡ ਹੈ ਡਰੱਗ ਟ੍ਰੇਡ ਦੇ ਵਿੱਚ।
ਉਹਦੇ ਕੋਲ ਰਿਕਵਰੀ ਵੀ ਹੋ ਸਕਦੀ ਸਰ ਪ੍ਰਦੀਪ ਕੋਲੋਂ? ਸਰ, ਰਿਕਵਰੀ ਵੀ ਪ੍ਰਦੀਪ ਕੋਲ ਹੋ ਸਕਦੀ ਹੈ, ਮਤਲਬ
ਦੇਖੋ, ਇਹ ਤਾਂ ਹੁਣ ਡਿਪੈਂਡ ਕਰੇਗਾ, ਕਿਉਂਕਿ ਗੱਲ ਉਹ ਜਦੋਂ ਬੰਦਾ ਅਲਰਟ ਹੋ ਜਾਂਦਾ ਹੈ ਤਾਂ ਨੈਚੁਰਲੀ ਆਪਣੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦਾ ਹੀ ਹੈ, ਕੋਈ ਵੀ ਕ੍ਰਿਮੀਨਲ ਹੋਵੇ।
ਇਹਦਾ ਸਰ ਇਸ ਤੋਂ ਇਲਾਵਾ ਹੋਰ ਵੀ ਕੰਮ ਹੈਗਾ ਸੀ ਜਿਹਦੇ ਆੜ ਵਿੱਚ ਇਹ ਕੰਮ ਕਰਦਾ?
ਨਹੀਂ, ਹੋਰ ਕੋਈ ਬਹੁਤੀ ਇਹਦੀ ਆਕੂਪੇਸ਼ਨ ਮੈਨੂੰ ਨਹੀਂ ਸਾਹਮਣੇ ਆਈ। ਉਹ ਮਾੜਾ ਮੋਟਾ ਪਿੰਡ 'ਚ ਜਿਵੇਂ ਕੰਮ ਹੈ ਉਹੋ ਜਿਹਾ ਹੀ ਹੈ। ਇਹਦੇ ਘਰ ਵੀ ਰੇਡ ਰੂਡ ਕੀਤੇ ਆ ਸਾਰੇ। ਹੁਣ ਵੀ ਸਾਡੀ ਟੀਮ ਉੱਥੇ ਡੀਐਸਪੀ ਸਾਹਿਬ ਗਏ ਹੋਏ ਆ ਤੇ ਸਰਚ ਵਗੈਰਾ ਚੱਲ ਰਹੀ ਹੈ।
ਅਰੈਸਟ ਨੂੰ ਅੰਮ੍ਰਿਤਸਰੋਂ ਕੀਤਾ ਸਰ?
ਹਾਂਜੀ, ਮੈਂਟਲ ਹਸਪੀਟਲ ਦੇ ਏਰੀਏ 'ਚੋਂ ਮਜੀਠਾ ਰੋਡ ਪੁਲਿਸ ਨੇ।
ਦੇਣ ਆਇਆ ਸੀ ਕਿਸੇ ਨੂੰ?
ਹਾਂਜੀ।
ਤਾਂ ਪ੍ਰੋਪਰਟੀ ਸੀਲ ਦਾ ਜਿਹੜਾ ਕੀਤਾ ਜਾਏਗਾ, ਪ੍ਰੋਪਰਟੀ ਸੀਲ ਕੀਤੀ ਜਾਏਗੀ?
ਪੁਲਿਸ ਸਾਹਿਬ ਜਿਹੜਾ
ਡੈਫੀਨਿਟਲੀ ਭਾਜੀ, ਸਾਰਾ ਉਹ ਚੈੱਕ ਕਰਕੇ ਜੋ ਪ੍ਰੋਸੀਜਰ ਹੈ ਆਪਣਾ ਐਨਡੀਪੀਐਸ ਐਕਟ ਦਾ, ਉਹ ਫੋਲੋ ਕਰਾਂਗੇ, ਕਿਉਂਕਿ ਇਹ ਬੜਾ ਫਿੱਟ ਕੇਸ ਹੈ ਉਸ ਕੰਮ ਵਾਸਤੇ।
ਪੁਲਿਸ ਸਾਹਿਬ ਪੁਲਿਸ ਜਿਹੜਾ ਮੰਦਰ ਕੇਸ ਹੋਇਆ, ਉਹਨਾਂ ਨਾਲ ਲਿੰਕ ਨਹੀਂ ਕੋਈ ਜਿਹੜਾ ਮੁੰਡੇ ਫੜੇ, ਉਹ ਵੀ ਡਰੱਗ ਦਾ ਵੈਪਨ ਆ?
ਨਹੀਂ।
ਸਰ, ਜਿਹੜਾ ਕੱਲ ਸ਼ੁਰੂ ਕਰਨ ਜਾ ਰਹੇ ਆ ਇੱਕ, ਚਲੋ ਉਹ ਤੇ ਕੱਲ ਵੈਸੇ ਜ਼ਿਆਦਾ ਬੈਟਰ ਵਧੀਆ ਪਤਾ ਲੱਗੇਗਾ, ਬਟ ਜਿਸ ਤਰ੍ਹਾਂ ਟੈਕਨੋਲੋਜੀ ਦੀ ਵਰਤੋਂ ਕਰਕੇ ਜਿੱਦਾਂ ਡਰੋਨ ਭੇਜਦੇ ਆ, ਤੁਹਾਨੂੰ ਲੱਗਦਾ ਕਿ ਉਹਨਾਂ ਨਾਲ ਕੋਈ ਠੱਲ ਪੈ ਜਾਏਗੀ ਡਰੋਨ ਨੂੰ ਜਾਂ ਫਿਰ ਹੈਰੋਇਨ ਦੀ ਜਿਹੜੇ ਕੱਲ
ਕਿਹੜਾ?
ਐਂਟੀ ਡਰੋਨ ਜਿਹੜਾ
ਐਂਟੀ ਡਰੋਨ ਮੁਹਿੰਮ ਸ਼ੁਰੂ ਕਰਨ ਜਾ ਰਹੀ ਨਾ ਪੰਜਾਬ ਸਰਕਾਰ ਵੱਲੋਂ?
ਕੱਲ ਪੰਜਾਬ ਸਰਕਾਰ
ਦੇਖੋ, ਉਹ ਤਾਂ ਡੈਫੀਨਿਟਲੀ ਜਿਹੜੀ ਵੀ ਚੀਜ਼ ਕਿਸੇ ਚੀਜ਼ ਨੂੰ ਰੋਕਦੀ ਹੈ, ਜਿਹੜੀ ਕਿ ਸਾਨੂੰ ਮੇਨ ਥ੍ਰੈਟ ਹੈ, ਜਿਹਦੇ ਤੋਂ ਕਿ ਸਮਾਨ ਇੰਨਾ ਆਫਲੋਡ ਹੋ ਰਿਹਾ ਆ ਕੇ ਡਰੋਨ ਰਾਹੀਂ, ਤੇ ਉਹਦੇ ਜਦੋਂ ਜੋ ਵੀ ਐਂਟੀ ਚੀਜ਼ ਆ, ਉਹਦੇ ਤੋਂ ਡੈਫੀਨਿਟਲੀ ਫਾਇਦਾ ਹੋਏਗਾ ਹੀ ਹੋਏਗਾ।
ਸਰ, ਤੁਸੀਂ ਕਿੰਨੇ ਕੁ ਸਰਪ੍ਰਾਈਜ਼ ਹੁੰਦੇ ਕਿ ਅੰਮ੍ਰਿਤਸਰ ਤੋਂ ਜਿੰਨੀ ਹੈਰੋਇਨ ਰਿਕਵਰ ਹੁੰਦੀ, ਤੁਹਾਨੂੰ ਲੱਗਦਾ ਸੀਗਾ ਕਿ ਇਸ ਲੈਵਲ ਤੇ ਹੋ ਸਕਦੀ ਹੈ ਰਿਕਵਰ, ਕਿ ਕੀ ਤਜਰਬਾ ਪਰਸਨਲ ਤੁਹਾਡਾ?
ਦੇਖੋ, ਮੇਰਾ ਤਾਂ ਤਜਰਬਾ ਇਹੀ ਹੈ ਕਿ ਜਿਹੜਾ ਜਿਹੜਾ ਵੀ ਪ੍ਰੋਫੈਸ਼ਨ ਹੈ, ਉਹ 'ਚ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰਦਾ, ਉਨੇ ਜ਼ਿਆਦਾ ਰਿਜ਼ਲਟ ਲੈ ਕੇ ਆਉਂਦਾ। ਸਿੱਧੀ ਗੱਲ ਇਹ ਹੈ। ਔਰ ਜੇ ਆਪਾਂ ਦੇਖੀ ਜਾਵੇ, ਸਾਡੇ ਸਿਟੀ ਤੋਂ ਬਾਹਰੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਜ਼ਿਆਦਾ, 99% ਹੀ ਮੈਂ ਸਮਝਦਾ ਵੀ ਉੱਥੋਂ ਹੁੰਦੇ ਵੱਡੀਆਂ ਰਿਕਵਰੀਆਂ ਦੇ ਵਿੱਚ। ਤੋ I appreciate my team ਔਰ ਸਾਡੇ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ। ਇਹਦੇ ਵਿੱਚ ਵੀ ਦੋ ਸਾਡੇ ਥਾਣੇ ਦੇ ਮੁਲਾਜ਼ਮ ਹੈ, ਉਹਨਾਂ ਨੂੰ ਵੀ ਅਸੀਂ ਸਪੈਸ਼ਲ ਆਨਰ ਕਰਾਵਾਂਗੇ ਡੀਜੀ ਸਾਹਿਬ।
ਕੰਮ ਵੀ ਵਧਿਆ ਸਰ, ਪੁਲਿਸ ਦਾ ਕੰਮ ਫਿਰ ਕਾਫੀ ਵੱਧ ਗਿਆ ਯੁੱਧ ਨਸ਼ੇ ਦੇ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ।
ਨਹੀਂ ਜੀ, ਦੇਖੋ, ਇਹ ਤਾਂ ਮਤਲਬ ਸਾਡੀ ਇੱਕ ਡਿਊਟੀ ਹੈ towards the society and towards our own profession.
Sir, ਕੱਲ੍ਹ ਜਿਹੜੀ ਡੀਜੀ ਸਾਹਿਬ ਨੇ ਮੀਟਿੰਗ ਕੀਤੀ ਹੈ, ਉਹਨਾਂ ਨੇ ਕਿਹਾ ਵੀ 200 ਜਿਹੜੇ 2000 ਬੰਦੇ ਨਫਰੀ ਹੋਰ ਵਧਾਈ ਜਾਏਗੀ ਬਾਰਡਰ ਦੇ ਲਾਗੇ ਲਾਗੇ। ਸਰ, ਉਹਦੇ ਨਾਲ ਕਮਿਸ਼ਨਰੇਟ ਪੁਲਿਸ ਦਾ ਕੀ ਤਾਲਮੇਲ ਰਹੇਗਾ ਸਰ ਉਹਦੇ?
ਦੇਖੋ, ਸਾਡਾ ਤਾਂ ਬੈਸਟ ਤਾਲਮੇਲ ਹੈ ਜੀ ਆਪਣੇ ਨਾਲ ਦੇ ਪੰਜਾਬ ਪੁਲਿਸ ਦੇ ਸਾਥੀਆਂ ਨਾਲ, BSF ਨਾਲ, NCB ਨਾਲ, IB ਨਾਲ, ਸਾਰੇ ਏਜੰਸੀਜ਼ ਨਾਲ ਜਿੰਨੀਆਂ ਵੀ ਹੈਗੀਆਂ, ਅਸੀਂ we are always in touch ਔਰ ਬੜਾ ਕੋਆਰਡੀਨੇਟਿਡ ਸਾਰਾ ਕੰਮ ਚੱਲਦਾ ਰਹਿੰਦਾ।